ਆਜੋ ਭਾਈ, ਲੇਟ ਹੋਈ ਜਾਂਦੇ ਆ। ਹਾਏ ਹਾਏ, ਨਫਸਨੇ ਪਕਾਨ ਹੈ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਤੇ ਪਿਛਲੇ ਤੁਸੀਂ ਵਲੌਗਾਂ 'ਚ ਵੇਖਿਆ ਹੋਣਾ, ਮੈਂ ਤੇ ਹਰਮਨ ਆਏ ਸੀ ਤੇ ਸਾਰਾ ਪਰਿਵਾਰ ਅੰਗੇਜਮੈਂਟ ਤੇ ਤਾਏ ਦੀ ਕੁੜੀ ਦੇ ਤੇ। ਤੇ ਅੱਜ ਅਸੀਂ ਹੁਣ ਮੈਂ ਤੇ ਹਰਮਨ ਲੈ ਕੇ ਚੱਲੇ ਆ ਉਹਨਾਂ ਦੀ ਸਹਿ ਚਿੱਠੀ। ਹਰਮਨ ਹੁਣੇ ਤਿਆਰ ਆ, ਠੀਕ ਆ। ਕਦੇ ਆਪਾਂ ਵੀ ਮੈਚਿੰਗ ਮੂਚਿੰਗ ਕਰ ਲਿਆ ਕਰੀਏ ਕਿ ਨਹੀਂ? ਕੀ ਸੁੱਖਿਆ ਜਾਂ ਆਪਾਂ ਵੱਖਰੇ ਵੱਖਰੇ ਰੰਗ ਹੀ ਪਾਉਣੇ ਆ?
ਪਿੰਕ ਪਾਉਣਾ ਨਹੀਂ ਤੁਸੀਂ?
ਹੈ?
ਪਿੰਕ ਕਲਰ ਤੁਸੀਂ ਪਾਉਣਾ ਨੀ।
ਕੋਈ ਨਾ ਕੋਈ ਚੀਜ਼ ਉਹੋ ਜਿਹੀ ਐਡ ਰੱਖ ਲਿਆ ਕਰੀਏ।
ਰੱਖੀ ਸੀ ਤੁਸੀਂ ਫਿਰ ਥੋੜਾ ਜਿਹਾ
ਆਪਾਂ ਵੀ ਉਹ ਵਾਲੇ ਕਪਲਸ ਬਣ ਜਿਆ ਕਰੀਏ, ਵਧੀਆ ਵਾਲੇ ਗੁੱਡ ਵਾਲੇ ਬਣੇ ਹੀ ਖੜੇ ਆ ਭਰਾਵਾ। ਕਪਲ ਵਾਲੀ ਗੱਲ ਸੁਣ ਲਓ, ਜਿੰਨੇ ਸੀਗੇ ਕੋਟ ਪੈਂਟ ਸਾਰੇ ਹੋ ਗਏ ਆ ਢਿੱਲੇ ਹੁਣ ਤੇ ਬਸ ਹੋ ਗਈ ਆ। ਵੇਖ ਲਓ ਦੀ ਹੁਣ ਆ ਵੀ ਖੁੱਲਾ ਆ ਪਿਆ ਇੱਕ ਵਾਰੀ ਤਾਂ। ਤੇ ਪਹਿਲਾਂ ਤਾਂ ਪਲਾਨ ਸੀਗਾ ਵੀ ਚੱਲ ਕੋਟ ਪੈਂਟ ਪਾਵਾਂਗੇ, ਪਰ ਹੁਣ ਸਿਹਤ ਦਾ ਧਿਆਨ ਰੱਖਦੇ ਹੋਏ ਸਿਹਤ ਹੋ ਗਈ ਆ ਥੋੜੀ ਜਿਹੀ ਲਿੱਸੀ ਤੇ ਕੱਪੜੇ ਹੋ ਗਿਆ ਥੋੜੇ ਖੁੱਲੇ। ਮੰਮੀ ਹੋਣਾ ਨੇ ਪਾ ਲਿਆ ਰੌਲਾ। ਤਿਆਰੀ ਆ ਸਹਿ ਚਿੱਠੀ ਵਾਲੇ? ਗੱਡੀ ਲੈ ਕੇ ਪਹੁੰਚੀ ਆ ਆਪਾਂ ਉਧਰ ਨਾ ਵੀ ਸੀ ਆ ਭਾਈ, ਆ ਜਾਓ। ਨਹੀਂ ਨਹੀਂ, ਆਪਾਂ ਨਹੀਂ ਲੇਟ ਕਰਦੇ, ਤੁਸੀਂ ਪਹੁੰਚੋ ਅੱਗੇ। ਤੁਰੋ ਤੁਰੋ, ਆ ਗਿਆ ਮੈਂ ਗੱਡੀ ਲੈ ਕੇ। ਆਹੋ ਚਲੋ ਵੀ ਗੱਡੀ ਲੈ ਕੇ ਚੱਲੀਏ ਸੱਜਣੋ। ਅੱਜ ਘਰਦਿਆਂ ਨੇ ਫੋਰਚੂਨਰ ਦਿੱਤੀ ਆ ਕਹਿੰਦੇ ਲਈ। ਉਹ ਲੌਕ ਲੱਗ ਗਿਆ, ਸੌਰੀ, ਗਲਤ ਹੋ ਗਿਆ ਕੰਮ। ਗੱਡੀਆਂ ਤਿਆਰ ਆ, ਬੰਦੇ ਅੰਦਰ ਰੈਡੀ ਆ। ਤੇ ਪਰ ਆ ਜਿਹੜਾ ਪੈਟਰੋਲ ਵਾਲਾ ਸਟicker ਆ, ਇਹ ਉਤੋਂ ਹੀ ਘੈਂਟ ਆ। ਇੱਧਰ ਤਾਂ ਸਾਰਾ ਟੱਬਰ ਹੀ ਆਇਆ ਬੈਠਾ ਤੇ ਮੈਂ ਹੀ ਲੇਟ ਆ, ਮੈਂ ਹੀ ਲੇਟ ਆ। ਇੱਧਰ ਤਾਂ ਸਲਾਹ ਮਸ਼ਵਰੇ ਵਾਧੂ ਹੋ ਰਿਹਾ। ਸਤਿ ਸ੍ਰੀ ਅਕਾਲ ਤਾਇਆ ਜੀ, ਕੀ ਹਾਲ ਚਾਲ? ਤਿਆਰੀ ਹੁਣ ਆਪਣੀ, ਤੁਰੀਏ? ਨਿਕਲਣਗੇ ਬਾਹਰ ਕਿ ਨਹੀਂ? ਹਾਂ, ਵੇਖਣਾ ਹੀ ਪੈਣਾ। ਆਜੋ ਭਾਈ, ਲੇਟ ਹੋਈ ਜਾਂਦੇ ਆ। ਹਾਏ ਹਾਏ, ਹੈਲੋ, ਲੰਘੋ ਹੀ ਲੰਘ। ਅੱਜ ਦੇ ਮੇਨ ਸਬਜੈਕਟ ਨੇ, ਮੇਨ ਟੌਪਿਕ ਆ ਭਾਜੀ ਅੱਜ ਤਾਂ। ਹੋਰ ਬਾਈ ਜੀ, ਕੀ ਹਾਲ ਚਾਲ ਜੀ? ਲਓ ਜੀ ਲਓ। ਹੈਂ, ਲਓ ਜੀ ਲਓ, ਤੁਹਾਡੇ ਲਈ ਅੱਜ ਤਾਂ ਬਾਰੀਆਂ ਖੋਲੀਆਂ ਜਾਣਗੀਆਂ ਭੱਜ ਕੇ। ਉਹ ਭਾਜੀ ਵੇਖੋ ਇੱਥੇ, ਵਾਹ ਜੀ ਵਾਹ। ਇਹ ਇਹ ਇੱਥੇ ਲਓ ਜੀ ਲਓ, ਠੀਕ ਹੈ ਜੀ। ਬਹਿ ਗਏ ਭਾਜੀ, ਹੁਣ ਤੁਹਾਨੂੰ ਲੌਕ ਕਰ ਦਿੱਤਾ ਜਾਂਦਾ ਹੈ। ਓਨਾ ਟਾਈਮ ਨਹੀਂ ਲਾਹੁਣਾ ਜਿੰਨਾ ਟਾਈਮ ਘਰੇ ਨਹੀਂ ਪਹੁੰਚਦੇ ਅਗਲਿਆਂ ਦੇ। ਚਲਿਏ ਫਿਰ ਆਪਾਂ। ਕੌਣ ਕੌਣ? ਤਿੰਨ ਹੀ? ਚਲੋ ਨਾਲ ਆ ਜਾਓ ਜੀ। ਠੀਕ ਆ, ਆਲ ਮੈਂਬਰਸ ਬਹਿ ਗਏ ਆ।
ਆਹ ਲਫਾਫਾ ਪਿੱਛੇ ਕਰ ਦੋ ਅੰਕਲ।
ਭਾਜੀ, ਆ ਲਿਫਾਫੇ ਪਿੱਛੇ ਕਰੋ ਭਾਜੀ।
ਇਹ ਭਾਰਾ ਥੋੜਾ।
ਆ ਨਾ ਮੜਿਆ ਸੀਟ ਸੱਟ ਲਓ ਥੱਲੇ। ਅੱਜ ਦਾ ਮੇਨ ਸਬਜੈਕਟ
ਲਓ ਜੀ। ਨਹੀਂ ਬਣਾ, ਹਾਂ ਤੁਸੀਂ ਬੈਠਣਾ ਬਸ, ਵਿਚਾਲੇ ਰੱਖੋ।
ਲਓ ਬਹਿ ਗਏ ਜੀ।
ਹਾਂ, ਬਹਿ ਗਏ ਜੀ। ਚਲੋ ਜੀ।
ਆਲ ਇੰਗਰੀਡੀਐਂਟ ਕੰਪਲੀਟ ਆਪਣੇ ਕੋਲ ਸਾਰੇ। ਹੁਣ ਆਹ ਬਾਰੀ ਨਹੀਂ ਵੱਜੀ ਸਹੀ ਤਰ੍ਹਾਂ। ਵਾਹਿਗੁਰੂ ਮੇਰਾ ਕਰੀ ਪਾਤਸ਼ਾਹ। ਤੇਲ ਚਵਾਈ ਵੀ ਹੋ ਚੁੱਕੀ ਹੈ। ਬੀਬੀਆਂ ਨੇ ਸਨੈਪਾਂ ਵੀ ਭੇਜ ਦਿੱਤੀਆਂ ਨੇ ਸਾਰਿਆਂ ਨੂੰ ਤੇ ਸਟੋਰੀਆਂ ਸਟੋਰੀਆਂ ਦੱਸ ਦਿੱਤੀਆਂ ਨੇ ਵੀ ਹੁਣ ਤੁਰ ਪਏ ਆ। ਠੀਕ ਲੱਗ ਗਿਆ ਹੋਣਾ ਪਤਾ ਅਗਲਿਆਂ ਨੂੰ ਤਾਂ ਨਾ ਆਪਾਂ ਤੁਰ ਪਏ ਆ।
ਹਾਂਜੀ ਹਾਂਜੀ।
ਬਸ ਚਲੋ ਪਹੁੰਚੀਏ ਵੀ ਫਿਰ ਹੁਣ ਆਪਾਂ
ਦੁਕਾਨ ਤਾਂ ਕਰ ਵੱਡੇ ਦਾ ਦਸ ਬਾਰਾਂ ਮਿੰਟ ਦਾ ਲੱਗ ਹੀ
ਅਗਲੇ ਬਸ ਲਾਗੇ ਲਾਗੇ ਹੀ ਆਣਾ। ਲਓ ਵੀ ਸੱਜਣੋ, ਲੁਧਿਆਣੇ ਦੀ ਮਸ਼ਹੂਰ ਸਬ ਸਿਟੀ, ਇਹਦੇ ਵੀ ਕਹਿੰਦੇ ਅੱਜ ਕੱਲ ਬਾਹਲੇ ਚਰਚੇ ਆ। ਹੈਂ ਬਾਈ, ਆਉਣੇ ਨੇ ਆਉਣੇ ਨੇ ਇੱਥੇ ਘੱਟ ਵੱਧ। ਤੁਸੀਂ ਕੀ ਕਰਨ ਆਉਣੇ ਇੱਥੇ? ਹੈਂ, ਤੁਹਾਡਾ ਕੀ ਕੰਮ ਇੱਥੇ? ਦੱਸ। ਗਲਤ ਗੱਲਾਂ, ਖਾਣ ਪੀਣ ਨਹੀਂ ਆਈਦਾ ਇੱਥੇ।
ਸ਼ਾਮ ਦੀ ਰੌਣਕ ਦੇਖਣ ਆਈਦਾ।
ਬਾਹਲੀ ਰੌਣਕ ਲੱਗੀ ਹੁੰਦੀ ਇੱਥੇ ਵੀ।
ਪੂਰੀ ਰੌਣਕ ਹੁੰਦੀ ਹੈ।
ਹੂੰ ਅੱਗੋਂ ਕਿੱਥੋਂ ਮੁੜਨਾ ਆਪਾਂ?
ਅੱਗੇ ਸਿੱਧੇ ਹੀ ਚੱਲੀ ਚੱਲੋ। ਸਿੱਧੇ ਸਿੱਧੇ ਅੰਦਰ। ਤੇ ਤੋਂ ਬਾਅਦ ਇੱਥੋਂ ਟੱਪ ਕੇ ਫੇਰ ਰੋਡ ਆ ਜਾਣਾ ਨਾਨ ਸਟਾਪ।
ਕਿੰਨਾ ਟਾਈਮ ਰਹਿ ਗਿਆ ਉਹਨਾਂ ਦਾ ਘਰ ਕਿੰਨਾ ਦੂਰ ਇੱਥੋਂ?
ਚਾਰ ਮਿੰਟ ਦਾ।
ਪੰਜ ਦਸ ਮਿੰਟ, ਚਾਰ ਤਿੰਨ ਚਾਰ ਮਿੰਟ ਦਾ ਹੋਊਗਾ।
ਤਿੰਨ ਕੁ ਮਿੰਟ ਕੱਢੋ ਸ਼ਾਹ ਜੀ, ਤਿਆਰੀ ਆ ਹੋਈ ਅੱਗੇ ਨੂੰ।
ਲੇਟ ਨੂੰ ਆ ਜਾਓ ਫਿਰ। ਆਓ, ਮੈਂ ਨਾਲ ਹੀ ਆ ਜਾਓ।
ਬਾਮਾ ਮੈਂ ਇੱਕ ਮਿੰਟ ਮਾੜਾ ਪਰਸ ਪਾ ਲਈਏ। ਕਿਵੇਂ ਹੋ? ਵਧੀਆ।
ਕੀ ਹਾਲ ਹੈ ਜੀ? ਠੀਕ ਹੋ?
ਹੋਰ ਸ਼ਾਹ ਜੀ ਕੈਮ ਸਿੱਧਾ ਹੀ ਵਧੀਆ। ਸਮਝੀ ਸਮਝੀ ਆਪਾਂ ਉਹ ਦੇ ਦੂਜੇ ਕੀ ਕਹਿੰਦੇ ਹੁੰਦੇ, ਸੰਢ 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 ਸੰਢ। ਚਲੋ ਸ਼ਾਹ ਜੀ ਪਹੁੰਚੋ ਅੱਗੇ।
ਸੁਖ ਸਮੂਹ ਪਿਆ ਲਿਖਿਆ ਦੇਵ ਨਾਨਕ ਆਹ ਵਿਖੇ ਆਓ ਸੱਜਣਾ ਹੋ ਦੇਖਾ ਦਰਸ਼ਨ ਤੇਰਾ ਨਾਮ। ਸਤਿਕਾਰਯੋਗ ਸਰਦਾਰਨੀ ਤਰਨਜੀਤ ਕੌਰ, ਸਰਦਾਰ ਗੁਰਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਜੋ ਕਿ ਆਪਣਾ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ। ਤੁਸੀਂ ਆਪ ਜੀ ਦੇ ਅਤੀ ਧੰਨਵਾਦੀ ਹੋਵਾਂਗੇ। ਦਰਸ਼ਨ ਵਿਲਾਸੀ ਮੋਹਨ ਸਿੰਘ, ਸ਼ਰੈਣ ਸਿੰਘ, ਹਰਜੋਤ ਸਿੰਘ, ਅਵਤਾਰ ਸਿੰਘ, ਸ਼ੇਰ ਸਿੰਘ, ਗੁਰਮੁਖ ਸਿੰਘ।
ਲਓ ਜੀ, ਕੱਪੜਿਆਂ ਦੀ ਜੋੜੀ ਆ ਗਏ ਬਈ, ਆ ਗਏ। ਫੋਟੋ ਕਰਾਉਣੇ, ਫੋਟੋ ਤਾਂ ਜ਼ਰੂਰੀ ਆ, ਮੇਨ ਕੋਰਸ ਹੀ ਉਹ ਆ।
ਫੋਨ ਮੈਨੂੰ ਫੜਾ ਦੇ।
ਬਈ ਕਢਾਈਏ ਸਮਾਨ, ਕਰੀਏ ਗੱਡੀ ਵਿਹਲੀ ਆਪਾਂ। ਮੇਨ ਕੋਰਸ
ਇੱਧਰ ਦੀ ਖੋਲ ਦੇਣੀ ਆ, ਇੱਧਰ ਮਗਰ ਦੀ ਖੋਲ ਦੇਣੀ।
ਨਹੀਂ, ਮਗਰ ਦੀ ਨਹੀਂ ਬਈ ਆਉਣਾ ਸੂਤਰ, ਇੱਥੋਂ ਆ ਚੱਕਣੀ ਪੈਣੀ ਹਾਂ ਬਸ ਬਈ ਆਰਾਮ ਨਾਲ।
ਇੱਥੋਂ ਦੀ ਇੱਥੋਂ ਦੀ ਨਿਕਲਣਾ ਇੱਥੋਂ।
ਹਾਂ ਹਾਂ ਆਂਦੀ ਨਿਕਲੂਗਾ ਜੀ ਸਾਰਾ ਸਮਾਨ।
ਕੋਈ ਲਫਾਫਾ ਹੀ ਭਾਰਾ, ਬਾਕੀ ਦਾ ਹੌਲੇ ਆ।
ਲਓ ਜੀ,
ਉੱਥੇ ਹੀ ਰੱਖ ਦੋ ਲੈ ਜਾ ਕੇ।
ਚਲੋ ਜੀ ਚਲੋ, ਆ ਵੀ ਚੱਕ ਲਓ ਜੀ,
ਇੱਕ ਇਹਦੇ ਨਾਲ ਹੋਰ ਦਿੰਨੇ, ਇਹ ਤਾਂ ਹੌਲੇ ਆ।
ਇੱਕ ਆ ਫੜ ਲਓ ਜੀ, ਕੰਬਲ ਹੀ ਆਏ ਤਾਂ।
ਇੱਕ ਹੋਰ ਫੜੋਗੇ ਫਿਰ।
ਇਹ ਆ ਵੀ ਕੱਢ ਲਓ ਬਾਹਰ ਜੀ।
ਕੋਈ ਨਹੀਂ ਰੱਖਿਆ ਜੀ, ਉਹ ਦੋ ਭਾਰੇ ਆ।
ਹੈਂ ਲੈ ਇੱਕ ਮਿੰਟ ਆ ਮੈਨੂੰ ਫੜਾ ਦਿਓ, ਭਾਰਾ ਵਾ ਜ਼ਿਆਦਾ ਵਜਨ ਨਾ ਹੋ ਜੇ।
ਕੋਈ ਨੀ ਕੋਈ ਨੀ, ਹੈਗਾ ਤਾਂ ਹੋਰ ਆ।
ਹਾਂ ਹੈਗੇ ਹੈਗੇ ਬਈ, ਆਵੇ ਆ ਜਾਓ ਆ ਜਾਓ, ਆ ਫੜੋ।
ਇੱਕ ਹੋਰ ਆ ਕੋਈ ਲਿਆ ਜੀ।
ਇੱਕ ਹੋਰ ਫੜ ਲਓ ਲਿਫਾਫਾ, ਬਸ ਇੱਕ ਹੀ ਆ।
ਲਓ ਜੀ, ਆਖਰੀ ਸੀ। ਹਲੋ ਜੀ, ਹਲੋ। ਹੋ ਗਿਆ, ਡਨ ਆ ਬਾਈ, ਸਹੀ ਆ। ਬਸ ਨਪਸਨੇ ਪਕਾਨ ਹੈ। ਆਪਾਂ ਤਾਂ ਥੋੜੇ ਥੋੜੀ ਚੀਜ਼ ਖਾਣੀ ਆ। ਆਪਣੀ ਤਾਂ ਇੱਕੋ ਪਲੇਟ 'ਚ ਹੀ ਪਾ ਲਾ, ਦੋ ਪਲੇਟਾਂ ਲੈ ਲਈ, ਪਰ ਇੱਕ 'ਚ ਰੋਟੀ ਪਾ ਲਾ ਇੱਕ, ਚੱਲ ਇੱਕ 'ਚ ਰੋਟੀ ਰੱਖ ਲਾਂਗੇ ਨਾਲ, ਇੱਕ 'ਚ ਚੌਲ ਪਾ ਲਈ ਤੇ ਇੱਕ 'ਚ ਸਬਜ਼ੀ, ਠੀਕ ਆ?
ਇੱਕ ਤੁਸੀਂ ਚੱਕੋ, ਮੈਂ ਦੋ ਕਿਵੇਂ ਫੜੂੰ?
ਦੋਵੇਂ ਰਲ ਕੇ ਮਿਕਸ ਕਰਕੇ ਖਾਂਦੇ ਆਪਾਂ। ਇਹ 'ਚ ਚੌਲ ਪਾ ਲਾ ਆਪਦੇ ਵਾਲੀ 'ਚ, ਮੇਰੇ ਵਾਲੇ 'ਚ ਰੋਟੀ।
ਥੋੜੇ ਮੈਂ ਥੋੜੇ ਖਾਣੇ, ਮੈਂ ਨਹੀਂ ਖਾਣੇ।
ਬਸ ਥੋੜਾ ਹੀ ਪਾ ਲਾ, ਬਸ ਜਿੰਨੇ ਕੁ ਆਪਾਂ ਦੋਨੇ ਖਾਣੇ ਆ, ਬਾ ਬਹੁਤ ਆ। ਆ ਕੌਲੀਆਂ ਲੈ ਲਓ, ਦਹੀਂ ਇਹ 'ਚ ਪਾ ਲਈ, ਦੋ ਕੌਲੀ ਹੈਂ। ਆਹੀ ਤਾਂ ਗੱਲ ਆ, ਚਾਹ ਵੀ ਪੀ ਲਈ, ਰੋਟੀ ਵੀ ਖਾ ਲਈ, ਹੁਣ ਕਿਸਕੀ ਹੌਲੀ ਹੌਲੀ ਹੋ ਗਿਆ ਵਾਧੂ ਰੱਜ ਹੈਂ। ਹੋਰ ਜੀ ਠੀਕ ਹੈ ਜੀ, ਬਾਏ ਬਾਏ, ਟਾਟਾ, ਮਿਲਦੇ ਤੁਹਾਨੂੰ। ਉਹ ਆਪਣਾ ਉਹ ਕਿੱਥੇ ਆ ਵੀਰ ਜੀ? ਇਹ ਸੁਮਨ ਦੇ ਸਹੁਰਿਆਂ ਨੇ ਪਤਾ ਨਹੀਂ ਕੀ ਖਵਾ ਕੇ ਤੋਰਿਆ, ਇਹ ਤਾਂ ਸੁੱਤੀ ਆਈ ਰਾਹ 'ਚ। ਉਹਨਾਂ ਨੇ ਰੋਟੀਆਂ ਚੰਗੀਆਂ ਖਵਾਈਆਂ ਕੁੜੀ ਦੇ ਸਹੁਰਿਆਂ ਨੇ, ਇਹ ਤਾਂ ਸੁੱਤੀ ਆਈ ਸਾਰੇ ਰਾਹ। ਇਹਨੂੰ ਬਾਹਰ ਨੱਪ ਦਿਓ ਬਸ, ਇਹਨੂੰ ਨੱਪ ਕੇ ਛੱਡ ਦੇ। ਕੱਢੀਏ ਬਾਹਰ ਹੁਣ ਆਪਾਂ ਸਮਾਨ, ਆਪਾਂ ਮੇਨ ਡਿਊਟੀ ਆਏ। ਚਲੋ ਵੀ ਚਲੋ, ਥੋੜਾ ਜਿਹਾ ਹੱਥ ਪਵਾਉਣਾ ਹੀ ਪੈਣਾ ਮੈਨੂੰ ਲੱਗਦਾ ਹਨਾ। ਯੈਸ ਬਾਈ, ਦੋ ਹੀ ਰਹਿ ਗਏ ਲਿਫਾਫੇ, ਇੱਕ ਤਾਂ ਤਾਂ ਕੰਬਲ ਜਿਹਦਾ ਤੇ ਇੱਕ ਉਹ ਦੂਜੇ ਦਾ। ਲੈ ਕੁੜੀਓ, ਤੇਰੇ ਸਹੁਰਿਆਂ ਤੋਂ ਆਇਆ ਹੀ ਸਮਾਨ, ਸਾਂਭ ਲਾ। ਅੱਜ ਤਾਂ ਦੂਰੀ ਦੂਰੀ ਵਾਰੀ ਖੋਲ ਖੋਲ ਚੈੱਕ ਕਰੂਗੀ। ਠੀਕ ਆ ਵੀ ਸਹੁਰਿਆਂ ਤੋਂ ਆਇਆ। ਮੈਂ ਆਵੇਂ ਨਹੀਂ ਨਹੀਂ ਆ ਗਿਆ ਆ ਗਿਆ, ਬਸ ਹੁਣ ਆਪਣਾ ਕੰਮ ਨਿਬੜਿਆ ਤੇ ਬਸ ਆਪਾਂ ਨੂੰ ਮਗਰ ਹੀ ਛੱਡਣਾ ਹੁਣ ਇਹਨਾਂ ਨੇ। ਪੋਲੇ ਜੇ ਵਸ ਗਿਆ ਤਾਂ ਸਹਿ ਚਿੱਠੀ ਦੇ ਆਇਆ ਤੇ ਗੱਲ ਖਤਮ। ਸ਼ਹਿਰ ਦੀ ਤਿਆਰੀ ਹੁਣ ਬੀਬੀਆਂ ਕੱਢ ਕੱਢ ਵੇਖਣਗੀਆਂ ਸਾਰੇ, ਕੀ ਕੀ ਚੀਜ਼ਾਂ ਆਈਆਂ, ਕੀ ਕੀ ਨਹੀਂ।
ਬੀਬੀਆਂ ਦੇ ਕੱਪੜਿਆਂ ਦਾ ਹੀ ਹੁੰਦਾ।
ਹਾਂ, ਹੁਣ ਹੁਣ ਨੈਕਸਟ ਵੀ ਨਹੀਂ ਐਨ ਕੱਢਨੇ ਆ, ਹੁਣ ਕਹਿ ਠੀਕ ਅੱਛੀ ਹੈ, ਅੱਛਾ ਅੱਛਾ ਆ ਨਾ। ਆ ਨਹੀਂ ਨਹੀਂ, ਵਧੀਆ ਚੀਜ਼ਾਂ ਭੇਜੀਆਂ ਅਗਲਿਆਂ ਨੇ, ਐਵੇਂ ਨਹੀਂ ਕਹਿ ਸਕਦੇ, ਠੀਕ ਆ ਨੀ?
ਤੇ ਵਧੀਆ ਭਾਣੇ ਸੀ ਤੇ ਵਧੀਆ ਹੀ ਭੇਜਣੀਆਂ ਸੀ।
ਹਾਂ, ਉਹ ਤਾਂ ਫਿਰ ਹੈਗਾ ਹੀ ਆ ਤੇ। ਲੈ ਵੀ ਲੈ, ਚਲੋ ਹੋਰ ਵੀ ਕੱਢ ਲਓ, ਵੇਖ ਲਈਏ ਕੀ ਕੀ ਆਇਆ। ਆਹੋ, ਨਹੀਂ ਸਾਨੂੰ ਤਾਂ ਉਹਨਾਂ ਨੇ ਦੋ ਦੋ ਰੋਟੀਆਂ ਤੇ ਬਾਕੀ ਐਂਡ ਤੇ ਖੁਸ਼ਾ ਕਹਿੰਦੇ ਬਾਏ ਬਾਏ ਟਾਟਾ।
ਉਹ ਦੂਜੀ ਦੀ ਦੀ ਜਿਹੜੀ ਮੇਰੇ ਨਾਲ ਆਈ ਆ, ਉਹਦੀ ਕੁੜੀ ਤਾਂ ਮੇਰੇ ਨਾਲ ਤਿਆਰ ਹੋ ਗਈ, ਕਹਿੰਦੀ ਚੱਲ ਚੱਲੀਏ।
ਹਾਂ,
ਉਹ ਬੋਲੀ ਜੋ ਕਰ ਦਿੰਦੀ।
ਚੱਲੀਏ ਹੁਣ। ਮੈਂ ਚਲ
ਅੱਛਾ, ਤੁਸੀਂ ਚੇਂਜ ਕਰ ਤੁਸੀਂ ਭਾਈ ਹੁਣ ਤਿਆਰੀ ਕਰਾਓ ਜਿਹੜੀ ਆ ਉੱਥੇ ਵਾਅਦਾ ਕਰਕੇ ਆਏ ਆ।
ਕਿਹੜੀ?
ਵੀ ਘਰੇ ਜਾ ਕੇ ਤਿਆਰੀ ਕਰਾਉਣੀ।
ਕੀ ਰਹਿ ਗਿਆ ਹੁਣ? ਕੀ ਰਹਿ ਗਿਆ ਦੱਸੋ?
ਹਜੇ ਹੋਇਆ ਕੀ ਆ, ਮਾਰੇ ਟੈਂਟ ਲੱਗਣਾ ਨਾਲੇ। ਉਹਨਾਂ ਦਾ ਉਹਨਾਂ ਦਾ ਟੈਂਟ ਲੱਗਿਆ ਹੋਇਆ, ਆਪਾਂ ਵੀ ਲਾਈਏ।
ਚਲੋ ਲੱਗੀ ਏ ਕਰਨ ਤਿਆਰੀ। ਉਹਨਾਂ ਦੇ ਤਾਂ ਚਾਰ ਦਿਨ ਪਹਿਲਾਂ ਦਾ ਲਾ ਗਿਆ, ਐਡੇ ਵੀ ਨਹੀਂ ਤੱਤੇ ਵਗਣਾ ਆਪਾਂ।
ਉਹਨਾਂ ਕੋਲ ਤਾਂ ਥਾਂ ਵਾਧੂ, ਚਾਰ ਦਿਨ ਪਹਿਲਾਂ ਹੀ ਲਵਾ ਲਿਆ ਚਾ ਚਾ ਚ। ਆਪਾਂ ਨਹੀਂ ਠੰਡੇ ਮਤੇ ਨਾਲ, ਆਪਾਂ ਮੌਕੇ ਤੇ ਮੌਕੇ ਲਵਾਉਣਾ, ਮੌਕੇ ਤੇ ਮੌਕੇ ਲਾ ਲੈਣਾ, ਕਿ ਨਹੀਂ ਤਾਈ? ਠੀਕ ਹੈ ਨਾ? ਆਪਾਂ ਨਹੀਂ ਜ਼ਿਆਦੀ ਕਾਹਲੀ ਕਰਨੀ, ਹੋਰ ਮਾਂ ਚੱਲਦੇ ਥੋੜੇ ਜੇ। ਵਾਹ, ਵਧੀਆ ਤਾਂ ਬੈਠੋ। ਆਵੇ ਇੱਧਰ ਹੀ ਆਏ ਅਸੀਂ, ਮਗਰ ਤੇ ਜਾਂਦੇ ਹੀ। ਤਾਂ ਸ਼ਹਿਰ ਜਾਇਆ ਜਾਣਾ ਹੀ ਨਾ, ਕਾਰਡ ਕੂਡ ਦੇਣ ਜਾਇਆ ਜਾਣਾ, ਇਹ ਕੋਈ ਕਲਿਆ ਨਹੀਂ। ਜਾਓ, ਆਪਦੀ ਗੱਡੀ ਖੜੀ ਹੈ, ਜਾਂ ਜਾ ਲੈ ਆ। ਹਾਂ, ਤੇ ਲਓ ਵੀ ਅੱਜ ਦਾ ਵਲੌਗ ਹੁੰਦਾ ਹੈ ਡਨ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਓਨਾ ਟਾਈਮ ਲਈ ਟਾਟਾ, ਬਾਏ ਬਾਏ। ਜੇ ਵਲੌਗ ਵਧੀਆ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕੱਲ੍ਹ ਨੂੰ ਹੁਣ ਭੋਗ ਆ, ਫਿਰ ਕੱਲ੍ਹ ਭੋਗ ਇੰਜੋਏ ਕਰਕੇ, ਉਹ ਇੰਜੋਏ ਥੋੜੀ ਨਾ ਕਰੀਦਾ ਹੁੰਦਾ ਭੋਗ ਨਾ, ਖੁਸ਼ੀ ਦਾ ਹੀ ਆ, ਖੁਸ਼ੀ ਦਾ ਤਾਂ ਇੰਜੋਏ ਕਰੀਦਾ ਹੁੰਦਾ। ਤੇ ਮੂਮੈਂਟ ਇੰਜੋਏ ਕਰਕੇ ਕੱਲ੍ਹ ਵਾਲੀ, ਤੇ ਫਿਰ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਓਨਾ ਟਾਈਮ ਲਈ ਟਾਟਾ, ਬਾਏ ਬਾਏ।